ਕਿ ਸੌ ਉਲਾਮੈ ਦਿਨੈ ਕਹਿ, ਮੈਂ ਤੋ ਕਿਸ ਦੇ ਅਰਥ ਕਰ ਰਿਹਾ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਸੌ ਉਲਾਮੈ ਦਿਨੈ ਕਹਿ ਰਾਤੀ ਮਿਲਨ ਸਹੰਸ, ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਹੰਸ। ਕਰੰਗੀ ਲੱਗਾ ਦਾ ਮਤਲਬ ਕੀ ਹੈ? ਮੈਂ ਬੇਨਤੀ ਕੀਤੀ ਜੀ, ਸ਼ਬਦ ਹੈ ਕਰੰਗੀ ਦਾ ਅਰਥ ਹੈ ਪਿੰਜਰ। ਗੁਰਮੁਖਾ ਬੱਚਾ ਜਿਹਦਾ ਆਪਣੀ ਫਲ ਲਿਆ ਜੇ, ਹੱਥ ਜੋੜ ਕੇ ਬੇਨਤੀ ਹੈ। ਕਰੰਗੀ ਲੱਗਾ ਹੰਸ ਕੀ ਹੈ? ਸੁਣਿਓ, ਕਿਉਂਕਿ ਸਾਰੀ ਸੰਗਤ ਦਾ ਧਿਆਨ ਫਿਰ ਉਧਰ ਚਲਾ ਜਾਂਦਾ ਹੈ। ਕਥਾ ਇੱਕ ਖਿੰਨ ਵੀ ਸਾਹਮਣੇ ਬੈਠਾ ਫੁਰਨਾ ਦੂਜਾ ਬਣਾ ਲੈ, ਕਥਾ ਅਪਸੈਟ ਹੋ ਜਾਂਦਾ ਅੰਦਰ। ਕਰੰਗੀ ਲੱਗਾ ਹੰਸ। ਹੁਣ ਆਹ ਸਰੀਰਕ ਹੈ, ਕਰੰਗ ਹੈ, ਹੰਸ ਹੈ ਜੀਵ ਆਤਮਾ। ਇਸ ਅੰਦਰ ਵਾਲੇ ਇਨਸਾਨ ਨੇ ਨਾਮ ਦਾ ਮੋਤੀ ਚੁਣਨਾ ਸੀ, ਇਹਨੇ ਸੱਚਮੁੱਚ ਗੁਰਮਤ ਦੇ ਤੱਤ ਨੂੰ ਚਖਣਾ ਸੀ, ਕਿਉਂਕਿ ਦੁੱਧ ਤੇ ਪਾਣੀ ਵਾਹ ਕਰਦਾ। ਬਦਕਿਸਮਤੀ ਇਹ ਜਿਹਨੇ ਨਾਮ ਦਾ ਮੋਤੀ ਚੁਣਨਾ ਹੈ, ਸ਼ਬਦ ਦਾ ਮੋਤੀ ਚੁਣਨਾ ਹੈ, ਉਹ ਕਰੰਗ ਪਿੱਛੇ ਲੱਗ ਗਿਆ। ਕਰੰਗ ਦਾ ਅਰਥ ਹੈ ਸਾਰੀ ਜ਼ਿੰਦਗੀ ਉਹ ਪਿੰਜਰ ਹੀ ਚੂੰਡਦਾ ਰਿਹਾ, ਵਾਸ਼ਨਾ ਵਿੱਚ ਹੀ ਪਰਵਿਰਤ ਰਿਹਾ ਹੈ। ਇਹ ਪਿੰਜਰ ਚੂੰਡਣ ਦਾ ਅਰਥ ਕੇਵਲ ਕਾਮਕ ਵਾਸ਼ਨਾ ਨਹੀਂ। ਕਰੰਗੀ ਲੱਗਾ ਹੰਸ। ਇੱਕ ਬੰਦੇ ਨੂੰ ਤੁਸੀਂ ਅਸੀਂ ਵੈਰੀ ਸਮਝ ਕੇ ਹਰ ਵਕਤ ਉਹਦੇ ਸਟਰਕਚਰ, ਉਹਦੇ ਢਾਂਚੇ ਦੀ ਗੱਲ ਕਰੀ ਜਾਈਏ, ਕਰੰਗੀ ਹੈ ਨਾ ਉਹ ਵੀ, ਵੀ ਆਹ ਮਾੜਾ ਆ ਇਹ ਭੈੜਾ, ਤੇ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇ ਨੂੰ, ਆਪਣੇ ਨੂੰ ਸਲਾਹੀ ਜਾਈਏ, ਦੂਜੇ ਨੂੰ ਨਿੰਦੀ ਜਾਈਏ, ਹੈ ਤਾਂ ਕਰੰਗੀ ਨਾ, ਆਪਾਂ ਕਰੰਗੀ ਤੁਰੇ ਫਿਰਨੇ ਹਾਂ, ਪਿੰਜਰ। ਤੇ ਮਹਾਰਾਜ ਕਹਿੰਦੇ ਦੁੱਖ ਹੋਵੇ ਸੁੱਖ ਹੋਵੇ ਤੂੰ ਪਿੰਜਰ ਨਾਲ ਹੀ ਜੁੜਿਆ ਹੈ। ਕਿਤੇ ਮੋਹ ਕਰਕੇ ਪਿੰਜਰ ਨਾਲ ਜੁੜਿਆ ਹੈ, ਕਿਤੇ ਕਾਮ ਕਰਕੇ ਪਿੰਜਰ ਨਾਲ ਜੁੜਿਆ ਹੈ, ਕਿਤੇ ਈਰਖਾ ਕਰਕੇ ਪਿੰਜਰ ਨਾਲ ਜੁੜਿਆ ਹੈ, ਸੱਚ ਇਹ ਵੇ ਕਿਤੇ ਹੰਕਾਰ ਕਰਕੇ ਪਿੰਜਰ ਨਾਲ ਜੁੜਿਆ। ਹੰਸਾ ਤੂੰ ਨਾਮ ਦਾ ਮੋਤੀ ਛੱਡ ਦਿੱਤਾ, ਸਾਰੀ ਜ਼ਿੰਦਗੀ ਆ ਢਾਂਚੇ ਨੂੰ ਚੂੰਡਦਾ ਰਿਹਾ। ਵੇਖੋ ਮਹਾਰਾਜ ਨੇ ਕਿੱਡਾ ਗਹਿਰਾ ਸ਼ਬਦ ਪਾਇਆ। ਸੌ ਉਲਾਮੈ ਦਿਨੈ ਕਹਿ ਰਾਤੀ ਮਿਲ ਸਹੰਸ, ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਹੰਸ। ਅੱਗੇ ਫਿੱਟ ਅਵੇਖਾ ਜੀਵਿਆ ਹਰ ਕੇ ਨਾਮ ਬਿਨਾ ਦੁਖ ਪਾਵੈ। ਫਿੱਟ ਅਵੇਖਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੇ ਦੁਸ਼ਮਨ ਖੇਤ। ਪਿਆਰਿਆ, ਨਾਮ ਤੋਂ ਬਿਨਾ ਜਿਹਨੂੰ ਤੂੰ ਪਿਆਰ ਕਰਨਾ, ਮੋਹ ਕਰਨਾ, ਇਹ ਹਰ ਚੀਜ਼ ਤੇਰੀ ਵੈਰੀ ਬਣਨ ਵਾਲੀ ਹੈ। ਸਤਿਗੁਰੂ ਕਹਿੰਦੇ ਨੇ ਨਾਮ ਤੋਂ ਬਿਨਾ ਦੁੱਖ ਹੈ। ਫਿਰ ਮੈਂ ਬੇਨਤੀ ਕਰਾਂ ਇੱਕ ਸਿਰਫ ਹੋਰ ਬਚਨ ਲੈ ਕੇ, ਇਹ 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 ਅੱਜ ਤੇ ਸੁੱਖ ਹੈ, ਜਿਵੇਂ ਮਾਲਨ ਦੀ ਉਦਾਹਰਨ ਦਿੱਤੀ, ਸਿਰਫ ਆਪ ਜੀ ਨੂੰ ਸ਼ਬਦ ਵੱਲ ਲਿਆਉਣ ਲਈ ਦਿੱਤੀ ਉਦਾਹਰਨ, ਪਰ ਕੱਲ੍ਹ ਨੂੰ ਇਹਦਾ ਰਿਜ਼ਲਟ ਕੀ ਨਿਕਲੇਗਾ? ਬਾਣੀ ਵਾਰ-ਵਾਰ ਕਹਿ ਰਹੀ ਹੈ, ਮਿੱਠਾ ਖਾ ਕਰਕੇ ਖਾਇਆ ਕੌੜਾ ਉਪਜਿਆ ਸਾਗ। ਬਾਣੀ ਕਹਿ ਰਹੀ ਹੈ ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਮਨ ਅੰਧੇ ਕੋ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਜਿਹੜੇ ਇਬਾਦਤ ਵਾਲੇ ਆ, ਇੰਝ ਲੱਗਦਾ ਵੀ ਇਹ ਡਰ ਚ ਜਿਉਂਦੇ ਆ। ਸੱਚੀ ਜੀ, ਉਹ ਨਿਰਮਲ ਭਾਉ ਵਿੱਚ ਜਿਉਂਦੇ ਆ।
ਜਿਸ ਜਿਸ ਪਾਪ ਨੂੰ ਲੋਕ ਬੇਝਿਜਕ ਹੋ ਕੇ ਕਰਦੇ ਆ, ਨਿਰਮਲ ਭਉ ਸਾਰੀ ਜ਼ਿੰਦਗੀ ਅਰਦਾਸਾਂ ਹੀ ਕਰੀ ਜਾਂਦਾ, ਦਾਤਾ ਮੈਨੂੰ ਇਸ ਤੋਂ ਬਚਾ ਲੈ, ਮੈਨੂੰ ਬਚਾ ਲੈ। ਕਦੀ ਉਹ ਦਾਅਵਾ ਨਹੀਂ ਕਰਦਾ। ਤੇ ਗੁਰਮੁਖੋ, ਕਦੀ ਵੀ ਕਿਸੇ ਦੇ ਡਿੱਗੇ ਹੋਏ ਜੀਵਨ ਨੂੰ ਦੇਖ ਕੇ ਮਜ਼ਾਕ ਉਡਾ ਕੇ ਆਪਣੇ ਜੀਵਨ ਦਾ ਕਦਾਚਿਤ ਦਾਅਵਾ ਨਾ ਕਰੀਏ। ਕੋਈ ਪਤਾ ਨਹੀਂ ਕੱਲ੍ਹ ਉਹ ਮੇਰੇ ਨਾਲ ਵੀ ਵਾਪਰਨ ਵਾਲਾ ਹੈ। ਜਿੱਦਣ ਬੰਦਾ ਇਹ ਸਮਝਣ ਲੱਗ ਪਿਆ ਨਾ ਗੁਰਮੁਖੋ, ਸੱਚੀ ਜੇ ਉਦਣ ਅੱਧਿਓਂ ਜ਼ਿਆਦਾ ਸਾਡੀ ਸੁਸਾਇਟੀ ਵਿੱਚ ਸ਼ਾਂਤੀ ਵਰਤ ਜਾਣੀ, ਘਰਾਂ 'ਚ ਵਰਤ। ਕਿਉਂਕਿ ਮੈਂ ਪਿਛਲੇ ਦਿਨ ਹੀ ਕਿਹਾ, ਜਦੋਂ ਅਸੀਂ ਗਲਤੀ ਕਰਨੇ ਹਾਂ, ਗੁਨਾਹ ਕਰਨੇ ਹਾਂ, ਅਸੀਂ ਤੁਕਾਂ ਪੜ੍ਹਦੇ ਹਾਂ, ਖਿਨ ਫਿਨ ਭੂਲਣ ਹਾਰ ਲੇਖੈ ਕਤੈ ਨਾ ਛੁੱਟੀਐ। ਅਸੀਂ ਕਹਿੰਦੇ ਹਾਂ ਕਿ ਮਾਟੀ ਕਾ ਕਿਆ ਧੋਪੈ ਸੁਆਮੀ। ਤੇ ਜਦੋਂ ਸਾਡਾ ਵਿਰੋਧੀ ਕੋਈ ਗਲਤੀ ਕਰਦਾ, ਅਸੀਂ ਕਹਿੰਦੇ ਕੀਮਾ ਕੀਮਾ ਕਰਕੇ ਇਹਨੂੰ ਕੋਹਲੂ ਵਿੱਚ ਪੀੜ ਕੇ ਰੱਖ ਦਿਓ। ਇਹ ਬੰਦੇ ਦੀ ਬਿਰਤੀ ਹੈ। ਮੈਂ ਆਪ ਨੂੰ ਫਿਰ ਅਰਜ਼ ਕਰਾਂ ਕਿ ਇਸ ਕੋਈ ਪਤਾ ਨਹੀਂ ਭਾਈ ਜੋਗਾ ਜੀ ਵਰਗਾ, ਕਿਉਂਕਿ ਪਿਸ਼ਾਵਰ ਵਿੱਚ ਉਹਨਾਂ ਦਾ ਸਥਾਨ ਹੈ ਪਾਕਿਸਤਾਨ। ਅਸੀਂ ਸਾਰੇ ਕਹਿੰਦੇ ਹਾਂ, ਭਾਵੇਂ ਆਧੁਨਿਕ ਵਿਦਵਾਨ ਜਿਹੜੇ ਨੇ ਇਸ ਗੱਲ ਨੂੰ, ਇਸ ਸਾਖੀ ਨੂੰ ਇਗਨੋਰ ਕਰ ਦਿੰਦੇ ਆ, ਨਹੀਂ ਜੀ ਹੋ ਹੀ ਨਹੀਂ ਸਕਦਾ, ਇਹ ਹੋ ਹੀ ਨਹੀਂ ਸਕਦਾ। ਯਾਦ ਰੱਖਿਓ, ਇਹ ਵੀ ਇੱਕ ਹਉਮੈ ਦਾ ਸੂਚਕ, ਹੋ ਹੀ ਨਹੀਂ ਸਕਦਾ। ਜੇ ਗੁਰੂ ਵਾਰ-ਵਾਰ ਕਹਿੰਦਾ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਇਹ ਬੰਦਾ ਕਿਵੇਂ ਕਹੀ ਜਾਂਦਾ ਮੈਂ ਡੋਲ ਨਹੀਂ ਸਕਦਾ? ਇਹ ਵੀ ਇੱਕ ਹਉਮੈ ਹੈ। ਤੇ ਆਪ ਕਦੀ ਤਜਰਬਾ ਕੀਤਾ ਹੋਣਾ, ਰੋਜ਼ ਨੇਮ ਨਿਭਾਉਂਦੇ ਹੋ, ਸੇਵਾ ਦਾ, ਸਿਮਰਨ ਦਾ, ਨਿਤ ਨੇਮ ਦਾ। ਜਿੱਦਣ ਥੋੜ੍ਹਾ ਜਿਹਾ ਅੰਦਰ ਕਿਸੇ ਨੂੰ ਬੋਲੋ ਵੀ ਨਾ, ਸਿਰਫ ਇਹੀ ਫੁਰਨਾ ਨਿਤਨੇਮ ਕਰਦਿਆਂ ਆ ਜਾਏ ਨਾ, ਹੁਣ ਤਾਂ ਮੈਂ ਕਿੰਨੇ ਦਿਨਾਂ ਦਾ ਬਹੁਤ ਨਿਤਨੇਮ ਵਕਤ ਨਾ ਕਰਨਾ, ਦੂਜੇ ਦਿਨ ਕਰਕੇ ਦਿਖਾਇਓ। ਇਹ ਇਹ ਗੱਲਾਂ ਛੋਟੀਆਂ ਨਹੀਂ, ਇਹ ਸਾਡੇ ਅੰਦਰ ਨੂੰ ਉਸੇ ਵਕਤ ਗੁਰੂ ਤੇ ਸੱਚ ਹੈ ਜੇ ਜਿੰਨਾ ਕੋਈ ਭੈ ਚ ਜਿਉਂਦਾ, ਗੁਰੂ ਸ਼ੀਸ਼ਾ ਉਹਨੂੰ ਛੇਤੀ ਵਿਖਾ ਦਿੰਦਾ, ਉਹਨੂੰ ਦੁੱਖ ਵੀ ਆਉਂਦਾ ਹੈ, ਉਹਦਾ ਅਪਮਾਨ ਵੀ ਹੁੰਦਾ, ਉਹਦੀ ਨਿੰਦਿਆ। ਮੈਨੂੰ ਤੇ ਇੰਜ ਲੱਗਦਾ ਹੈ ਕਿ ਜਿਹੜਾ ਬੱਚਾ ਮਾਪਿਆਂ ਦੇ ਕਹਿਣੇ 'ਚ ਹੋਵੇ ਉਹਨੂੰ ਝਿੜਕਦੇ ਵੀ ਨਾ ਮਾਪੇ ਬੜੀ ਛੇਤੀ ਝਿੜਕਣਗੇ। ਜਿਹੜਾ ਬਾਗੀ ਹੋ ਜਾ ਕਹਿੰਦੇ ਢੱਠੇ ਖੂਹ 'ਚ ਡੱਗੇ ਸੀ, ਕੁਝ ਵੀ ਨਹੀਂ ਇਹਨੂੰ ਕਹਿਣਾ।